ਹਾਂਜੀ ਦੋਸਤੋ, ਅੱਜ ਮੈਂ ਤੁਹਾਨੂੰ ਦੱਸਣ ਲੱਗਿਆ ਸ਼ੂਗਰ ਲਈ ਇੱਕ ਪੱਕਾ ਇਲਾਜ। ਤੇ ਇਸ ਵਾਸਤੇ ਆਪਾਂ ਕੀ ਲੈਣਾ ਹੈ? ਦੇਖੋ ਜੀ, ਆਪਾਂ ਇਸ ਵਾਸਤੇ ਲਈਆਂ ਨੇ ਜੀ ਗਿਟਕਾਂ। ਇਹ ਗਿਟਕਾਂ ਨੇ ਜੀ ਜਾਮਣ ਦੀਆਂ। ਸਭ ਤੋਂ ਪਹਿਲਾਂ ਇਹਨਾਂ ਨੂੰ ਆਪਾਂ ਛਾਂ ਦੇ ਵਿੱਚ ਸੁਕਾ ਲਿਆ, ਫਿਰ ਜਿਹੜਾ ਇਹਨਾਂ ਦੇ ਉੱਤੇ ਛਿਲਕ ਸੀਗਾ ਉਹ ਉਤਾਰਿਆ ਤੇ ਇਸ ਤਰ੍ਹਾਂ ਦੀਆਂ ਸੁੱਕ ਕੇ ਗਿਟਕਾਂ ਤੁਹਾਡੀਆਂ ਬਣ ਗਈਆਂ ਨੇ। ਇਹਨਾਂ ਨੂੰ ਪਰ ਧਿਆਨ ਦੇ ਨਾਲ ਸੁਕਾਓ, ਕਿਉਂਕਿ ਇਹਨਾਂ ਤੇ ਕਈ ਵਾਰੀ ਉੱਲੀ ਵਗੈਰਾ ਲੱਗ ਜਾਂਦੀ ਹੈ। ਤੇ ਫਿਰ ਇਸ ਦੇ ਵਿੱਚ ਤੁਸੀਂ ਜਿਹੜੇ ਕਰੇਲੇ ਹਨ ਉਹ ਵੀ ਸੁਕਾ ਕੇ ਅਤੇ ਇੰਦਰ ਜੌਂ ਉਹ ਵੀ ਤੁਸੀਂ ਇਹਦੇ ਵਿੱਚ ਪਾ ਕੇ ਇਹ ਤੁਸੀਂ ਤਿਆਰ ਕਰ ਸਕਦੇ ਹੋ। ਪਰ ਮੈਂ ਕੱਲੀਆਂ ਗਿਟਕਾਂ ਦਾ ਇਹ ਤਿਆਰ ਕਰ ਰਿਹਾ ਹਾਂ। ਮੈਂ ਤੁਹਾਨੂੰ ਦਿਖਾਨਾ ਕਿ ਮਿਕਸੀ ਵਿੱਚ ਆਪਾਂ ਇਹਨੂੰ ਕਿਵੇਂ ਪੀਸ ਕੇ ਪਾਊਡਰ ਬਣਾਵਾਂਗੇ ਤੇ ਫਿਰ ਆਪਾਂ ਅੱਧਾ ਕੁ ਚਮਚ ਜਿਹੜਾ ਪਾਊਡਰ ਸਵੇਰੇ ਸ਼ਾਮੀ ਆਪਾਂ ਲਵਾਂਗੇ, ਜਿਸ ਨਾਲ ਜਿਹੜਾ ਸ਼ੂਗਰ ਹੈ ਤੁਹਾਡਾ ਕੁਝ ਹੀ ਦਿਨਾਂ ਵਿੱਚ ਠੀਕ ਹੋ ਜਾਂਦਾ ਹੈ। ਆਹ ਦੇਖੋ ਜੀ, ਆਪਾਂ ਜਾਰ ਲਿਆ, ਇਹਦੇ ਵਿੱਚ ਇਹ ਦੇਖੋ ਜਾਮਣ ਦੇ ਜਿਹੜੇ ਬੀਜ ਹੈਗੇ ਆ, ਗਿਟਕਾਂ, ਉਹਨਾਂ ਨੂੰ ਆਪਾਂ ਪਾ ਲਿਆ। ਤੇ ਹੁਣ ਆਪਾਂ ਦੇਖੋ ਔਨ ਕਰਕੇ ਬੀਜ ਦੇਖੋ ਹਜੇ ਆਪਣੇ ਅੱਧ ਰਿੜਕੇ ਜੇ ਹੋ ਗਏ, ਮਤਲਬ ਕਿ ਇਸ ਤਰ੍ਹਾਂ ਕਰਕੇ ਦੇਖੋ ਇਹ ਪਾਊਡਰ ਬਣ ਰਿਹਾ ਹੈ। ਇੱਕ ਵਾਰੀ ਆਪਾਂ ਇਹਨੂੰ ਫੇਰ ਗ੍ਰਾਈਂਡ ਕਰ ਲਾਂਗੇ ਤੇ ਪਾਊਡਰ ਇਹ ਆਪਣਾ ਰੈਡੀ ਹੋ ਜਾਏਗਾ। ਦੇਖੋ। ਦੇਖੋ ਜੀ, ਪਾਊਡਰ ਆਪਣਾ ਬਣ ਕੇ ਦੇਖੋ ਬਿਲਕੁਲ ਤਿਆਰ ਹੋ ਚੁੱਕਿਆ ਹੈ। ਬਿਲਕੁਲ ਦੇਖੋ ਕਿੰਨਾ ਮਹੀਨ ਪਾਊਡਰ ਦੇਖੋ ਬਣ ਚੁੱਕਿਆ ਹੈ। ਤੇ ਇਸ ਨੂੰ ਤੁਸੀਂ ਅੱਧਾ ਅੱਧਾ ਚਮਚਾ ਸਵੇਰੇ ਸ਼ਾਮੀ ਤੁਸੀਂ ਲਓ ਤੇ ਤੁਹਾਡੀ ਸ਼ੂਗਰ ਕੁਝ ਹੀ ਦਿਨਾਂ ਵਿੱਚ ਸਟੇਬਲ ਹੋ ਜਾਏਗੀ। ਧੰਨਵਾਦ ਜੀ ਵੀਡੀਓ ਦੇਖਣ ਲਈ, ਤੇ ਅੱਗੇ ਵੀ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਨਾ ਤਾਂ ਕਿ ਸ਼ੂਗਰ ਵਾਲੇ ਮਰੀਜ਼ਾਂ ਨੂੰ ਇਸ ਦਾ ਲਾਭ ਹੋ ਸਕੇ।